ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਵਚਨ ਕਰਦੇ ਨੇ ਕਿ ਹੇ ਭਾਈ, ਇਸ ਜਗਤ ਦੇ ਵਿੱਚ ਉਹੀ ਮਨੁੱਖ ਸੂਰਮਾ ਹੈ। ਸੂਰੇ ਦਾ ਭਾਵ ਹੈ ਸੂਰਮਾ। ਉਹੀ ਮਨੁੱਖ ਸੂਰਮਾ ਆਖਿਆ ਜਾਂਦਾ ਹੈ ਜਿਸ ਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ ਹੈ, ਕਿਉਂਕਿ ਅੰਦਰ ਸਤਿਗੁਰ ਪਾਤਸ਼ਾਹ ਜੀ ਨੇ ਬਾਰ-ਬਾਰ ਸਾਨੂੰ ਬਾਣੀ 'ਚ ਸਮਝਾਇਆ, ਤੇਰੇ ਅੰਦਰ ਬੜਾ ਕੁਝ ਵਸਿਆ ਹੋਇਆ ਹੈ, ਬੜੇ ਵਿਕਾਰ ਨੇ ਅੰਦਰ, ਬੜਾ ਜਿਹੜੇ ਚੋਰ ਨੇ ਇਸ ਦੇਹੀ ਅੰਦਰ। ਪੰਜ ਚੋਰ ਵਸਹਿ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੁਟਹਿ ਮਨਮੁਖ ਨਹੀਂ ਬੁਝਹਿ, ਕੋਇ ਨਾ ਸੁਣੈ ਪੁਕਾਰਾ। ਬੜਾ ਕੁਝ ਚੱਲਦਾ ਹੈ ਪਾਤਸ਼ਾਹ ਕਹਿੰਦੇ ਹਿਰਦੇ ਦੇ ਵਿੱਚ, ਤੇ ਉਹ ਬੜੇ ਬਲਵਾਨ ਨੇ। ਤੇ ਜਿਹੜੇ ਵੀ ਇਹ ਮਨੁੱਖ ਨੂੰ ਗੁਰੂ ਦੇ ਵੱਲ, ਨਾਮ ਦੇ ਵੱਲ ਤੁਰਨ ਨਹੀਂ ਦਿੰਦੇ, ਸੇਵਾ ਕਰਨ ਨਹੀਂ ਦਿੰਦੇ ਹਨ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜਾ ਵੀ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਗੁਰੂ ਨਾਲ ਜੁੜ ਜਾਂਦਾ ਹੈ, ਗੁਰੂ ਜੀ ਦੇ ਚਰਨਾਂ ਦੇ ਨਾਲ ਜੁੜ ਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਉਹ ਸੂਰਮਾ ਹੈ, ਕਿਉਂਕਿ ਉਹਨੇ ਉਹਨਾਂ ਵਿਕਾਰਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ ਜਿਹੜੇ ਵਿਕਾਰ ਕਿਸੇ ਤੋਂ ਬੜੀ ਮੁਸ਼ਕਲ ਦੇ ਨਾਲ ਜਿੱਤੇ ਜਾ ਸਕਦੇ ਹਨ। ਉਹਨਾਂ ਨੂੰ ਜਿੱਤਣ ਵਾਲਾ ਸੰਸਾਰ ਨੂੰ ਜਿੱਤਿਆ ਜਾ ਸਕਦਾ ਹੈ, ਪਰ ਉਸ ਮਨ ਨੂੰ ਜਿੱਤਣਾ ਬੜਾ ਔਖਾ ਹੈ ਜਿਹਦੇ ਵਿੱਚ ਇੰਨੇ ਵਿਕਾਰ ਭਰੇ ਪਏ ਨੇ, ਇੰਨੇ ਵਿਕਾਰਾਂ ਨੇ ਉਹਨੂੰ ਆਪਣੇ ਅੰਦਰ ਜਕੜ ਰੱਖਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਤੈਂ ਮਨ ਜਿੱਤ ਲਿਆ ਹੈ, ਮਨ ਦੇ ਵਿੱਚ ਗੁਰੂ ਦੇ ਪਾਵਨ ਉਪਦੇਸ਼ ਨੂੰ ਵਸਾ ਲਿਆ ਹੈ, ਫਿਰ ਤੂੰ ਸੂਰਮਾ ਹੈ। ਬਿਨਾਂ ਸੂਰਮਗਤੀ ਤੋਂ ਇਹ ਕੰਮ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਤੂੰ ਸੂਰਮਾ ਹੈ ਜੇ ਤੈਂ ਆਪਣੇ ਮਨ ਦੇ ਵਿੱਚ ਗੁਰੂ ਦੇ ਪਵਿੱਤਰ ਉਪਦੇਸ਼ ਨੂੰ ਵਸਾ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਦੇ ਅਨੁਸਾਰ ਆਪਣੇ ਜੀਵਨ ਨੂੰ ਜਿਉਣਾ ਸ਼ੁਰੂ ਕਰ ਦਿੱਤਾ ਹੈ। ਆਤਮ ਜਿਣੈ ਸਗਲ ਵਸ ਤਾਂ ਕੈ, ਜਾ ਕਾ ਸਤਿਗੁਰ ਪੂਰਾ।
ਸਾਹਿਬ ਜੀ ਕਹਿੰਦੇ ਕੰਮ ਇੰਨਾ ਸੌਖਾ ਨਹੀਂ ਹੈ। ਇਹ ਮਨ ਨੂੰ ਜਿੱਤਣ ਵਾਸਤੇ, ਵੈਰੀਆਂ ਨੂੰ, ਵਿਕਾਰਾਂ ਨੂੰ ਬਾਹਰ ਕੱਢਣ ਵਾਸਤੇ ਤੈਨੂੰ ਪੂਰੇ ਗੁਰੂ ਦੀ ਲੋੜ ਪਵੇਗੀ। ਜਿਹਦਾ ਪੂਰਾ ਗੁਰੂ ਫਿਰ ਮਦਦਗਾਰ ਬਣਦਾ ਹੈ, ਪੂਰਾ ਗੁਰੂ ਸਮਰੱਥ ਗੁਰੂ ਕਿਰਪਾ ਕਰਦਾ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਵਿੱਚੋਂ ਮਾਰ ਕੱਢੀਆਂ ਵਰਿਆਈਆਂ, ਫਿਰ ਵਰਿਆਈਆਂ ਬਾਹਰ ਨਿਕਲਦੀਆਂ ਨੇ ਜਦੋਂ ਗੁਰੂ ਕਿਰਪਾ ਕਰਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੈਨੂੰ ਪੂਰੇ ਗੁਰੂ ਦੀ ਸਭ ਤੋਂ ਪਹਿਲਾਂ ਲੋੜ ਹੈ। ਤੇ ਜਦੋਂ ਤੇਰਾ ਪੂਰਾ ਗੁਰੂ ਤੇਰਾ ਮਦਦਗਾਰ ਬਣ ਜਾਏਗਾ, ਫਿਰ ਪਾਤਸ਼ਾਹ ਕਹਿੰਦੇ ਜਿਹਦਾ ਮਦਦਗਾਰ ਗੁਰੂ ਬਣ ਗਿਆ ਉਹ ਮਨੁੱਖ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਤੇ ਜਿਹਨੇ ਮਨ ਜਿੱਤ ਲਿਆ, ਅਸੀਂ ਰੋਜ਼ ਸਰਵਣ ਕਰਦੇ ਹਾਂ, ਮਨ ਜੀਤੈ ਜਗ ਜੀਤ। ਪਾਤਸ਼ਾਹ ਕਹਿੰਦੇ ਫਿਰ ਜੱਗ ਨੂੰ ਜਿੱਤਣ ਦੀ ਲੋੜ ਹੀ ਨਹੀਂ ਹੈ, ਇਹ ਲਾਲਸਾ ਹੀ ਖਤਮ ਹੈ। ਮਨ ਨੂੰ ਜਿੱਤਣ ਵਾਲੇ ਨੇ ਆਪਣੇ ਆਪ ਹੀ ਨੇ ਮਨ ਨੂੰ ਜਿੱਤ ਲਿਆ, ਉਹਨੇ ਸਾਰੇ ਸੰਸਾਰ ਨੂੰ ਜਿੱਤ ਲਿਆ ਹੈ। ਮਨ ਨੂੰ ਜਿੱਤਣਾ ਸੰਸਾਰ ਨੂੰ ਜਿੱਤਣ ਦੇ ਬਰਾਬਰ ਹੈ। ਮਨ ਕਰਕੇ ਦੌੜੇ ਫਿਰਦੇ ਹਾਂ, ਮਨ ਦੀ ਲਾਲਸਾ ਕਰਕੇ ਭੱਜੇ ਫਿਰਦੇ ਹਾਂ, ਵਿਕਾਰਾਂ ਕਰਕੇ ਮਨ ਪੁੱਠੇ ਪਾਸੇ ਚਲਿਆ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਤੈਨੂੰ ਪੂਰੇ ਗੁਰੂ ਦਾ ਸਾਥ ਮਿਲ ਗਿਆ, ਪੂਰੇ ਗੁਰੂ ਨੂੰ ਤੇਰੇ ਤੇ ਕਿਰਪਾ ਕੀਤੀ, ਤੈਨੂੰ ਪਵਿੱਤਰ ਉਪਦੇਸ਼ ਬਖਸ਼ਿਆ, ਸਤਿਗੁਰ ਪੂਰੇ ਦਾ ਗਿਆਨ ਤੇਰੇ ਹਿਰਦੇ ਵਿੱਚ ਵਸ ਗਿਆ, ਫਿਰ ਤੈਂ ਆਪਣੇ ਮਨ ਨੂੰ ਜਿੱਤ ਲਵੇਂਗਾ। ਤੇ ਜਦੋਂ ਮਨ ਜਿੱਤਿਆ ਗਿਆ ਫਿਰ ਸ੍ਰਿਸ਼ਟੀ ਉਸਦੇ ਵਸ ਵਿੱਚ ਆ ਜਾਂਦੀ ਹੈ, ਦੁਨੀਆ ਦਾ ਕੋਈ ਪਦਾਰਥ ਫਿਰ ਉਸਨੂੰ ਮੋਹ ਨਹੀਂ ਸਕਦਾ ਹੈ। ਮਨ ਜੀਤੈ ਜਗ ਜੀਤ। ਪਾਤਸ਼ਾਹ ਕਹਿੰਦੇ ਫਿਰ ਮਨ ਜਿੱਤ ਲਿਆ ਜਿਹੋ ਜਿਹਾ ਜਗ ਜਿੱਤ ਲਿਆ, ਕਿਉਂਕਿ ਫਿਰ ਜਿਹੜੇ ਹੁਣ ਮਾਇਕ ਪਦਾਰਥ ਨੇ ਇਹਨਾਂ ਦੀ ਲਾਲਸਾ ਮਨ ਦੇ ਵਿੱਚੋਂ ਖਤਮ ਹੈ। ਮਾਇਆ ਦੀ ਭੁੱਖ ਨਾਮ ਨੇ ਖਤਮ ਕਰ ਦੇਣੀ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਨਾਮ ਨੇ ਲਾਲਚ ਨੂੰ ਅੰਦਰੋਂ ਖਤਮ ਕਰ ਦੇਣਾ। ਜਿਹੜੇ ਲਾਲਚ ਦੇ ਪਿੱਛੇ ਅਸੀਂ ਭੱਜੇ ਫਿਰਦੇ ਹਾਂ, ਕੋਈ ਕੋਈ ਕੰਮ ਕਰਦਾ ਹੈ, ਕੋਈ ਠੱਗੀਆਂ ਚੋਰੀਆਂ ਕਰਦਾ, ਕੋਈ ਝੂਠ ਫਰੇਬ ਕਰਦਾ ਹੈ। ਸਾਹਿਬ ਜੀ ਕਹਿੰਦੇ ਫਿਰ ਇਹ ਸਤਿਗੁਰ ਪਾਤਸ਼ਾਹ ਕਹਿੰਦੇ ਤੇਰੇ ਅੰਦਰੋਂ ਨਿਕਲ ਜਾਣਗੇ, ਲਾਲਚ ਨਿਕਲ ਜਾਏਗਾ, ਲੋਭ ਨਿਕਲ ਜਾਏਗਾ, ਮੋਹ ਖਤਮ ਹੋ ਜਾਏਗਾ। ਤੇ ਕਾਮ ਦੀ ਸਤਿਗੁਰ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਜਿਹੜੀ ਏਡੀ ਵੱਡੀ ਅਗਨੀ ਬਲਦੀ ਹੈ ਉਹ ਵੀ ਸ਼ਾਂਤ ਹੋ ਜਾਏਗੀ ਗੁਰੂ ਦੇ ਨਾਮ ਦੁਆਰਾ, ਗੁਰੂ ਦੇ ਉਪਦੇਸ਼ ਦੁਆਰਾ। ਇਸ ਕਰਕੇ ਭਾਈ ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਐਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਂ ਕੈ। ਸਾਹਿਬ ਜੀ ਕਹਿੰਦੇ ਤੇਰਾ ਮਨ ਵਸ ਤਾਂ ਆਵੇਗਾ ਜਾਂ ਕਾ ਸਤਿਗੁਰ ਪੂਰਾ, ਜਿਹਦਾ ਪੂਰਾ ਸਤਿਗੁਰੂ ਗੁਰੂ ਪੂਰਾ ਹੋਵੇਗਾ, ਪੂਰੇ ਗੁਰੂ ਜਿਹਦਾ ਮਦਦਗਾਰ ਬਣ ਜਾਵੇਗਾ।
ਠਾਕੁਰ ਗਾਈਐ ਆਤਮ ਰੰਗ। ਇਸ ਕਰਕੇ ਹੇ ਭਾਈ, ਆਪਣੇ ਦਿਲ ਦੇ ਪਿਆਰ ਦੇ ਨਾਲ, ਅੰਦਰੋਂ ਹਿਰਦੇ ਚੋਂ ਪਿਆਰ ਕਰਕੇ, ਰਸਨਾ ਕਰਕੇ ਨਹੀਂ, ਕੇਵਲ ਕੇਵਲ ਵਿਖਾਵੇ ਕਰਕੇ ਨਹੀਂ, ਪਾਤਸ਼ਾਹ ਕਹਿੰਦੇ ਪਿਆਰ ਕਰਕੇ, ਮਨ ਦੇ ਪਿਆਰ ਦੇ ਨਾਲ ਪਰਮਾਤਮਾ ਦੀ ਸਿਫਤ ਸਲਾਹ ਹਰੇਕ ਮਨੁੱਖ ਨੂੰ ਕਰਨੀ ਚਾਹੀਦੀ ਹੈ। ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਉਸ ਪਰਮਾਤਮਾ ਦੀ ਸ਼ਰਨ ਦੇ ਵਿੱਚ ਟਿਕੇ ਰਹਿਣਾ, ਉਸ ਦਾ ਅਕਾਲ ਪੁਰਖ ਜੀ ਦਾ ਨਾਮ ਸਿਮਰਨਾ। ਸਾਹਿਬ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਭਾਈ ਫਿਰ ਆਤਮਿਕ ਅਡੋਲਤਾ ਦੇ ਵਿੱਚ ਮਨੁੱਖ ਟਿਕ ਜਾਂਦਾ ਹੈ। ਜੇ ਅਸੀਂ ਹੁਣ ਪਰਮਾਤਮਾ ਦੀ ਸ਼ਰਨ ਭਾਵ ਗੁਰੂ ਸ਼ਰਨ ਵਿੱਚ ਹੀ ਨਹੀਂ ਆਵਾਂਗੇ, ਗੁਰੂ ਵਾਲੇ ਨਹੀਂ ਬਣਾਂਗੇ, ਸਤਿਗੁਰੂ ਜੀਆਂ ਦੇ ਪਾਵਨ ਉਪਦੇਸ਼ ਨੂੰ ਸੁਣਾਂਗੇ ਨਹੀਂ, ਤੇ ਪਾਤਸ਼ਾਹ ਕਹਿੰਦੇ ਫਿਰ ਤੇਰਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਮਨ ਟਿਕੇਗਾ ਕਿਵੇਂ? ਆਤਮਿਕ ਆਨੰਦ ਦੀ ਪ੍ਰਾਪਤੀ ਤੈਨੂੰ ਕਿਵੇਂ ਹੋਏਗੀ? ਅਡੋਲਤਾ ਵਿੱਚ ਤੂੰ ਟਿਕ ਹੀ ਨਹੀਂ ਸਕਦਾ, ਡੋਲਦਾ ਹੀ ਰਹੇਗਾ। ਇਸ ਕਰਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ, ਗੁਰੂ ਦੀ ਸ਼ਰਨ ਵਿੱਚ ਆਉਣਾ ਤੇ ਨਾਮ ਦੇ ਵਿੱਚ ਟਿਕੇ ਰਹਿਣਾ, ਭਾਵ ਕਿ ਮਨ ਨੂੰ ਟਿਕਾਉਣ ਦਾ ਯਤਨ ਕਰਨਾ, ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਫਿਰ ਅਡੋਲਤਾ ਪ੍ਰਾਪਤ ਹੋ ਜਾਂਦੀ ਹੈ ਤੇ ਸਦਾ ਲਈ ਉਹ ਮਨੁੱਖ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਲੀਨ ਹੋ ਜਾਂਦਾ ਹੈ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਜੀ, ਜੇ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਵੀ ਪਵਿੱਤਰ ਹੋ ਜਾਏ। ਪਾਤਸ਼ਾਹ ਕਹਿੰਦੇ ਜਿਹੜੇ ਉਹਦਾ ਨਾਮ ਜਪਦੇ ਨੇ, ਸਤਿਗੁਰੂ ਜੀ ਨੇ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਸਤਿਗੁਰੂ ਜੀ ਨੇ ਵਾਰ-ਵਾਰ ਗੁਰਬਾਣੀ ਦੇ ਵਿੱਚ ਸੰਗਤ ਦਾ ਜ਼ਿਕਰ ਕੀਤਾ ਹੈ। ਸੰਗਤ ਕਿਹਨਾਂ ਦੀ? ਜਿਹੜੇ ਉਹਦੇ ਨਾਮ ਦੇ ਵਿੱਚ ਰੰਗੇ ਹੋਏ ਨੇ, ਜਿਹੜੇ ਉਸ ਅਕਾਲ ਪੁਰਖ ਜੀ ਦੇ ਨਾਮ ਦੀ ਗੱਲ ਕਰਦੇ ਨੇ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੋੜਦੇ ਨੇ। ਪਾਤਸ਼ਾਹ ਕਹਿੰਦੇ ਜੋ ਉਹਨਾਂ ਦੇ ਚਰਨ, ਦਾਸਾਂ ਦੇ ਚਰਨ ਭਾਵ ਪਵਿੱਤਰ ਵਚਨ, ਪਾਵਨ ਉਪਦੇਸ਼ ਜੇ ਮੇਰੇ ਹਿਰਦੇ ਵਿੱਚ ਵਸ ਪੈਣ, ਪਾਤਸ਼ਾਹ ਜੀ ਕਹਿੰਦੇ ਫਿਰ ਤਾਂ ਉਹਨਾਂ ਦੀ ਸੰਗਤ ਵਿੱਚ ਮੇਰਾ ਸਰੀਰ ਵੀ ਪਵਿੱਤਰ ਹੋ ਜਾਏਗਾ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਤੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਬੇਨਤੀ ਕਰਦੇ ਨੇ ਅਕਾਲ ਪੁਰਖ ਵਾਹਿਗੁਰੂ ਗੁਰੂ ਜੀ ਦੇ ਚਰਨਾਂ ਵਿੱਚ, ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਕਿ ਮਿਹਰ ਕਰੋ ਸਤਿਗੁਰੂ ਜੀ, ਮੈਨੂੰ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼ ਦਿਓ, ਮੈਂ ਨਾਨਕ ਵਾਸਤੇ ਸਭ ਤੋਂ ਵੱਡਾ ਇਹੀ ਸੁੱਖ ਹੈ।
ਸਭ ਤੋਂ ਵੱਡਾ ਸੁੱਖ ਪਾਤਸ਼ਾਹ ਕਹਿੰਦੇ ਜੇ ਭਾਈ ਕੋਈ ਹੈ ਤਾਂ ਇਹੀ ਹੈ ਕਿ ਹਰੀ ਦੇ ਪਿਆਰਿਆਂ ਦੀ ਸੰਗਤ ਮਿਲ ਮਿਲ ਜਾਣੀ, ਨਾਮ ਦੇ ਜਪਣ ਵਾਲਿਆਂ ਦੀ, ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਟਿਕ ਕੇ, ਆ ਮਨ ਸਾਡਾ ਟਿਕ ਕੇ ਉਹਨਾਂ ਦੀ ਸੰਗਤ ਵਿੱਚ ਉਹਨਾਂ ਦੇ ਪਾਵਨ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾ ਲਵੇ, ਸਭ ਤੋਂ ਵੱਡਾ ਸੁੱਖ ਹੈ। ਇਹ ਤੋਂ ਵੱਡਾ ਕੋਈ ਵੀ ਸੁੱਖ ਨਹੀਂ ਹੈ। ਇਸ ਕਰਕੇ ਪਾਤਸ਼ਾਹ ਜੀਆਂ ਨੇ ਸਾਨੂੰ ਅੱਜ ਦੇ ਪਾਵਨ ਮੁਕਤਬਾਕ ਸਾਹਿਬ ਜੀ ਦੇ ਰਾਹੀਂ ਪਵਿੱਤਰ ਵਚਨਾਂ ਰਾਹੀਂ ਸਮਝਾਉਣ ਦਾ ਯਤਨ ਕੀਤਾ। ਜਦੋਂ ਗੁਰੂ ਚਰਨਾਂ 'ਚ ਆਉਣਾ ਭਾਈ, ਗੁਰੂ ਚਰਨਾਂ ਦੇ ਵਿੱਚ ਆ ਕੇ ਇਹ ਬੇਨਤੀ ਕਰਿਆ ਕਰ, ਜਨ ਕੀ ਧੂਰ ਦੇਵੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਹੇ ਸਤਿਗੁਰੂ ਜੀ, ਸਾਨੂੰ ਆਪ ਜੀ ਦੇ ਪਿਆਰਿਆਂ ਦੀ, ਆਪ ਜੀ ਦੇ ਨਾਮ ਦੇ ਰੰਗ ਵਿੱਚ ਰੰਗੇ ਹੋਇਆਂ ਦੀ ਸੰਗਤ ਬਖਸ਼ਿਓ, ਉਹਨਾਂ ਦੇ ਚਰਨਾਂ ਦੀ ਧੂੜ ਬਖਸ਼ਿਓ। ਸਤਿਗੁਰੂ ਜੀ ਕਿਰਪਾ ਕਰਕੇ ਸਾਨੂੰ ਆਪ ਜੀ ਦੇ ਪਿਆਰਿਆਂ ਦਾ ਮੇਲ ਕਰਾਓ। ਇਹੀ ਬੇਨਤੀ ਗੁਰੂ ਚਰਨਾਂ 'ਚ ਕਰੀਏ, ਫਿਰ ਸਤਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਨੇ। ਇੱਕ ਦਿਨ ਸਾਡੀ ਅਰਦਾਸ ਜ਼ਰੂਰ ਸਫਲੀ ਕਰਨਗੇ, ਸਾਨੂੰ ਆਪਣੇ ਪਿਆਰਿਆਂ ਦੀ ਸੰਗਤ ਵਿੱਚ ਮੇਲ ਕੇ ਆਪਣੇ ਚਰਨਾਂ ਨਾਲ ਜ਼ਰੂਰ ਜੋੜਨਗੇ। ਇਸ ਕਰਕੇ ਭਾਈ ਗੁਰੂ ਵਾਲੇ ਪਹਿਲਾਂ ਬਣੀਏ, ਗੁਰੂ।